ਇੱਥੋਂ ਜਾ ਰਹੇ ਹਨ। ਜਗ ਜੀਵਨ ਐਸਾ ਸੁਪਨੇ ਜੈਸਾ। ਮਹਾਰਾਜ ਜੀ ਕਹਿੰਦੇ ਹਨ, ਇਹ ਸੰਸਾਰ ਦਾ ਜੀਵਨ ਕੈਸਾ ਹੈ? ਸੁਪਨੇ ਵਰਗਾ ਹੈ। ਜੀਵਨ ਸੁਪਨ ਸਮਾਨੰ, ਇਹ ਸਭ ਸੁਪਨੇ ਦੀ ਨਿਆਈ ਹੈ। ਫਿਰ ਹਜੂਰ ਕਹਿੰਦੇ ਹਨ, ਸਾਚ ਕਾਰ ਕਰ ਹਮ ਗਾਂਠ ਦੀਨੀ, ਛੋੜ ਪਰਮ ਨਿਧਾਨੰ। ਇਸ ਨੂੰ ਸੱਚ ਜਾਣ ਕੇ ਬੰਦਾ ਗੰਠਾਂ ਕੀ ਦਿੰਦਾ ਹੈ, ਪਦਾਰਥ ਇਕੱਠੇ ਕਰਦਾ ਹੈ। ਮਹਾਰਾਜ ਜੀ ਕਹਿੰਦੇ ਹਨ, ਜੋ ਪਰਮ ਨਿਧਾਨੰ, ਪਰਮ ਖਜ਼ਾਨਾ ਸੀ, ਉਹਨੂੰ ਤਾਂ ਛੱਡ ਦਿੱਤਾ ਹੈ। ਜਿਸ ਕਾਰਜ ਵਾਸਤੇ ਆਇਆ ਸੀ, ਉਹ ਕਾਰਜ ਮਨੋਂ ਹੀ ਵਿਸਰ ਗਿਆ ਹੈ, ਚੇਤਾ ਨਹੀਂ ਆਇਆ। ਇਹ ਪਦਾਰਥਾਂ ਨੂੰ ਸੱਚ ਜਾਣ ਕੇ ਇਹ ਗੰਢਾਂ ਮਾਰਦਾ ਹੈ, ਗੰਢਾਂ ਹੀ ਮਾਰਦਾ ਹੈ। ਸਾਧ ਸੰਗਤ ਜੀ, ਜਦੋਂ ਦੇਖਦਾ ਹੈ ਪਦਾਰਥ ਇਕੱਠੇ ਕਰਦਾ ਹੈ, ਲੋੜ ਪੂਰੀ ਹੁੰਦੀ ਹੈ, ਪਰ ਰੱਜ ਨਹੀਂ ਆਉਂਦਾ, ਫਿਰ ਭੱਜਾ ਫਿਰਦਾ ਹੈ, ਰਾਤ ਦਿਨ ਦੌੜਾਂ ਲਾਉਂਦਾ ਹੈ। ਮਹਾਰਾਜ ਜੀ ਕਹਿੰਦੇ ਹਨ, ਨਾਮ ਵੱਲ ਤਾਂ ਕਦੇ ਇਹਨੇ ਧਿਆਨ ਹੀ ਨਹੀਂ ਦਿੱਤਾ। ਇਹ ਸੁਪਨੇ ਦੀ ਨਿਆਈ ਜੋ ਸੰਸਾਰ ਹੈ, ਦੇਖ ਪਦਾਰਥ ਕਿਸੇ ਦੇ ਨਾਲ ਗਏ ਨੇ, ਦੇਖ ਜਿਹੜੇ ਪਲਾਨ ਕਰਦੇ ਸੀ, ਬਾਬਾ ਬੋਲਤੇ ਤੇ ਕਹਾਂ ਗਏ। ਮਹਾਰਾਜ ਜੀ ਕਹਿੰਦੇ ਹਨ, ਕੱਲ੍ਹ ਹੀ ਇੱਥੇ ਬੜੇ ਬੜੇ ਪਲਾਨ ਕਰ ਰਹੇ ਸੀ ਕਿ ਹੁਣ ਪੈਨਸ਼ਨ ਲੱਗ ਜਾਣੀ ਹੈ, ਹੁਣ ਆਹ ਹੋ ਜਾਣਾ ਹੈ। ਹਜੂਰ ਕਹਿੰਦੇ ਹਨ, ਬੜਾ ਬੋਲਦੇ ਸੀ, ਪਤਾ ਹੀ ਨਹੀਂ ਲੱਗਾ ਕਿੱਧਰ ਨੂੰ ਚਲੇ ਗਏ, ਕੋਈ ਜਾਣ ਹੀ ਨਹੀਂ ਸਕਿਆ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਕਹਿੰਦੇ ਹਨ, ਮੈਂ ਹਜੇ ਬੇਰੀ ਤੋੜ ਕੇ ਕਮਾਈ ਕਰ ਲੂੰਗਾ, ਮੇਰੀ ਸਿਹਤ ਨੂੰ ਕੀ ਹੋਇਆ ਹੈ, ਮੈਂ ਤਾਂ ਦੰਦਾਂ ਨਾਲ ਹਜੇ ਵੀ ਅਖਰੋਟ ਚੱਬ ਦਿੰਦਾ ਹਾਂ, ਮੇਰੀਆਂ ਅੱਖਾਂ ਦੂਰ ਤੀਕਰ ਦੇਖਦੀਆਂ ਹਨ। ਹਜੂਰ ਕਹਿੰਦੇ ਹਨ, ਕਾਹਦਾ ਮਾਣ ਕਰਨਾ ਹੈ ਗੁਰਸਿੱਖਾ, ਸਭ ਸੰਸਾਰ ਨੂੰ ਸੁਪਨੇ ਦੀ ਨਿਆਈ ਜਾਣ ਕੇ ਇਹ ਝੂਠੇ ਪਦਾਰਥਾਂ ਦਾ ਮਾਣ ਗੁਰਸਿੱਖ ਛੱਡ ਦਿੰਦੇ ਹਨ।